ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਆ, ਇਨੋਵਾ ਗੱਡੀ ਹੈ। ਇਸ ਵਿੱਚ ਅੱਜ ਪੰਜ ਵਿਅਕ ਅੱਠ ਵਿਅਕਤੀਆਂ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜੇਜੋਂ ਤੋਂ ਖਬਰ ਆਈ ਹੈ, ਤੇਜ਼ ਵਹਾਅ ਦੇ ਵਿੱਚ ਇਨੋਵਾ ਗੱਡੀ ਜਿਹੜੀ ਹੈਗੀ ਆ ਉਹ ਵਹਿ ਗਈ। ਭਾਰੀ ਮੀਂਹ ਪੈਣ ਕਾਰਨ ਜੇਜੋਂ ਵਿਖੇ ਪਾਣੀ ਦਾ ਵਹਾਅ ਜਿਹੜਾ ਹੈਗਾ ਕਾਫੀ ਅ, ਚੋਆਵਾਂ ਦੇ ਵਿੱਚ ਤੇਜ਼ ਵਗ ਰਿਹਾ ਸੀ ਤੇ ਇਹਨਾਂ ਨੇ ਤੇ ਗੱਡੀ ਜਿਹੜੀ ਹੈਗੀ ਆ ਉਹ ਲੰਘਾਉਣ ਦੀ ਕੋਸ਼ਿਸ਼ ਕੀਤੀ ਤਾਂ ਅੱਠ ਵਿਅਕਤੀਆਂ ਦੀ ਮੌਤ ਹੋ ਗਈ। ਪੰਜ ਵਿਅਕਤੀਆਂ ਦੀਆਂ ਜਿਹੜੀਆਂ ਲਾਸ਼ਾਂ ਹੈਗੀਆਂ ਉਹ ਬਰਾਮਦ ਕਰ ਲਈਆਂ ਗਈਆਂ ਹਨ ਤੇ ਤਿੰਨ ਵਿਅਕਤੀ ਅਜੇ ਵੀ ਪਾਣੀ ਦੇ ਵਹਾਅ ਦੇ ਵਿੱਚ ਰੁੜੇ ਨਜ਼ਰ ਅ, ਮਤਲਬ ਰੁੜ ਗਏ ਨੇ। ਤੁਸੀਂ ਦੇਖ ਸਕਦੇ ਹੋ, ਅਜੇ ਤੱਕ ਉਹਨਾਂ ਦੀਆਂ ਲਾਸ਼ਾਂ ਬਰਾਮਦ ਨਹੀਂ ਹੋਈਆਂ। ਅੱਜ ਦੀ ਤਾਜ਼ਾ ਖਬਰ ਜਿਹੜੀ ਹੈਗੀ ਆ ਜੇਜੋਂ ਤੋਂ ਆ ਰਹੀ ਹੈ, ਮੰਦਭਾਗੀ ਖਬਰ ਹੈ। ਜੇਜੋਂ ਦੇ ਵਿੱਚ ਬਹੁਤ ਭਾਰੀ ਮੀਂਹ ਪੈ- ਪੈਣ ਦੇ ਕਾਰਨ ਜਿਹੜਾ ਹੈਗਾ ਚੋਆਂ ਦੇ ਵਿੱਚ ਪਾਣੀ ਦਾ ਵਹਾਅ ਕਾਫੀ ਤੇਜ਼ ਹੋ ਗਿਆ ਸੀ। ਇਨੋਵਾ ਗੱਡੀ ਦੇ ਵਿੱਚ ਪੰਜ ਅੱਠ ਵਿਅਕਤੀ ਬੈਠੇ ਸਨ। ਕਿਸੇ ਵਿਆਹ ਸਮਾਗਮ ਤੋਂ ਇਹ ਅ, ਆ ਰਹੇ ਸਨ ਜਾਂ ਵਿਆਹ ਸਮਾਗਮ ਦੇ ਵਿੱਚ ਸਵੇਰੇ ਸਵੇਰੇ ਦੀ ਖਬਰ ਹੈਗੀ ਆ, ਸ਼ਾਇਦ ਜਾ ਰਹੇ ਹੋਣਗੇ। ਤੁਸੀਂ ਇਹਨਾਂ ਨੇ ਪਾਣੀ ਦੇ ਵਹਾਅ ਦੇ ਵਿੱਚੋਂ ਗੱਡੀ ਲੰਘਾਉਣ ਦੀ ਕੋਸ਼ਿਸ਼ ਕੀਤੀ ਤਾਂ ਗੱਡੀ ਪਾਣੀ ਦੇ ਵਿੱਚ ਵਹਿ ਗਈ। ਤਸਵੀਰਾਂ ਪਿੰਡ ਵਾਸੀ ਤੁਸੀਂ ਦੇਖ ਸਕਦੇ ਹੋ, ਇਲਾਕਾ ਨਿਵਾਸੀ ਕਿਵੇਂ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਸੋ ਤਸਵੀਰਾਂ ਕਾਫੀ ਅ, ਡਰਾਉਣੀਆਂ ਨੇ। ਤੁਸੀਂ ਦੇਖ ਸਕਦੇ ਹੋ ਇਹ ਇਨੋਵਾ ਗੱਡੀ ਜਿਹੜੀ ਹੈਗੀ ਆ, ਤੁਹਾਨੂੰ ਇਸ ਦਾ ਅ, ਅਸੀਂ ਅ, ਜਿਹੜਾ ਹੈਗਾ ਆ ਹੁਣ ਅਣਪਛਾਤੇ ਤਾਂ ਨਹੀਂ ਰਹਿ ਗਏ, ਸੋ ਇਸ ਦਾ ਨੰਬਰ ਵੀ ਦਿਖਾਵਾਂਗੇ। ਸੋ ਤੁਹਾ ਅੱਜ ਬਹੁਤ ਤੇਜ਼ ਬਾਰਿਸ਼ ਹੋਈ ਹੈਗੀ ਆ। ਸੋ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਤੋਂ ਇਹ ਤੇਜ਼ ਬਾਰਿਸ਼ ਦਾ ਪਾਣੀ ਜਿਹੜਾ ਹੈਗਾ, ਜਿਹੜਾ ਜੇਜੋਂ ਤੋਂ ਆਇਆ, ਇਹ ਇਹ ਮੇਰਾ ਖਿਆਲ ਆ saila ਖੁਰਦ ਦੇ ਤੱਕ ਵੀ ਪਾਣੀ ਇਹ ਇਸੇ ਹੀ ਵਹਾਅ ਤੱਕ ਆਏਗਾ। ਉਸ ਤੋਂ ਬਾਅਦ ਨੀਵੇਂ ਪਾਸੇ ਇਹ ਅ, ਕਹਿ ਸਕਦੇ ਹਾਂ ਕਿ ਅ, kotfatuhi ਤੋਂ ਹੁੰਦਾ ਹੋਇਆ, ਆਸ-ਪਾਸ ਤੋਂ ਹੁੰਦਾ ਹੋਇਆ, ਇਹਨਾਂ ਪਿੰਡਾਂ ਵਿੱਚ ਹੀ ਹੁੰਦਾ ਹੋਇਆ ਇਹ ਫਗਵਾੜੇ ਤੱਕ ਜਾਏਗਾ। ਫਗਵਾੜੇ ਦੇ ਲੋਕਾਂ ਨੂੰ ਵੀ ਜਾਂ ਅ, kotfatuhi ਦੇ ਲੋਕਾਂ ਨੂੰ ਵੀ ਸਤਰਕ ਹੋਣਾ ਚਾਹੀਦਾ ਕਿ ਇਹ ਜਿਹੜਾ ਅ, ਪਾਣੀ ਹੈਗਾ ਆ ਇਹ ਇਸ ਸਾਈਡ ਨੂੰ ਹੀ ਆਵੇਗਾ, ਕਿਉਂਕਿ ਮਾਲਪੁਰ ਜਿਹੜਾ ਹੈਗਾ ਆ ਇਹਨਾਂ ਫਗਵਾੜੇ ਤੋਂ ਘੱਟ ਤੋਂ ਘੱਟ ਅੱਧਾ ਕਿਲੋਮੀਟਰ ਦੀ ਉਚਾਈ 'ਤੇ ਜ਼ਰੂਰ ਹੋਵੇਗਾ। ਸੋ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਕਾਫੀ ਮੰਦਭਾਗੀਆਂ ਤਸਵੀਰਾਂ। ਇਹ ਇਨੋਵਾ ਗੱਡੀ ਦੇ ਵਿੱਚ ਪੰਜ ਵਿਅਕਤੀਆਂ ਦੀ ਅੱਜ ਅ, ਮੌਤ ਹੋਈ ਹੈਗੀ, ਅੱਠ ਵਿਅਕਤੀਆਂ ਦੀ ਮੌਤ ਹੋਈ ਹੈ। ਪੰਜ ਜਿਹੜੇ ਵਿਅਕਤੀ ਹੈਗੇ ਆ ਉਹਨਾਂ ਦੀਆਂ ਲਾਸ਼ਾਂ ਬਰਾਮਦ ਕਰ ਲਈਆਂ ਗਈਆਂ ਹਨ ਤੇ ਤਿੰਨ ਵਿਅਕਤੀ ਜਿਹੜੇ ਅਜੇ ਵੀ ਲਾਪਤਾ ਦੱਸੇ ਜਾਂਦੇ ਹਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕ ਸਤਰਕ ਹੋ ਸਕਣ। ਅ, kotfatuhi, ਅ, saila ਖੁਰਦ ਤੇ ਫਗਵਾੜਾ ਸਾਈਡ ਜਾਂ ਜਲੰਧਰ ਸਾਈਡ ਦੇ ਵਾਸੀ ਜਿਹੜੇ ਆਏ, ਕਿਉਂਕਿ ਉਹ ਪਾਣੀ ਸਾਰਾ ਇੱਧਰ ਨੂੰ ਹੀ ਆਵੇਗਾ। ਤੁਹਾਨੂੰ ਤੇਜ਼ ਵਹਾਅ ਦਿਖਾਉਣ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕਿਸ ਅ, ਵਹਾਅ ਦੇ ਵਿੱਚ ਜਿਹੜੇ ਹੈਗੇ ਆ ਇਹ ਅ, ਅ, ਵਹਿ ਗਏ ਸੀਗੇ। ਅ, ਜਿਹੜਾ ਤਾਜ਼ਾ ਵਹਾਅ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਇਹ ਤਸਵੀਰਾਂ ਜਿਹੜੀਆਂ ਜੇਜੋਂ ਤੋਂ ਆਈਆਂ ਨੇ, ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈਗਾ ਆ। ਇਸੇ ਪਾਣੀ ਦੇ ਵਹਾਅ ਦੇ ਵਿੱਚ ਜਿਹੜੀ ਹੈਗੀ ਆ ਗੱਡੀ ਜਿਹੜੀ ਹੈਗੀ ਆ ਉਹ ਇਨੋਵਾ ਗੱਡੀ ਵਹਿ ਗਈ। ਤੁਸੀਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਜੇਜੋਂ ਤੋਂ ਆਈਆਂ ਨੇ, ਭਿਆਨਕ ਖਬਰ ਹੈਗੀ ਆ। ਇਸ ਨੂੰ ਅੱਗੇ ਜ਼ਰੂਰ ਫੈਲਾਓ। ਪਾਣੀ ਦਾ ਜਿਹੜਾ ਸਤਰ ਹੈਗਾ ਆ ਉਹ ਚੋਆਂ ਦੇ ਵਿੱਚ ਵੱਧ ਸਕਦਾ। ਆਪਣੇ ਬੱਚੇ, ਮਾਲ ਡੰਗਰ ਨੂੰ ਜਿਹੜਾ ਹੈਗਾ ਆ ਉਹ ਇਸ ਇਲਾਕੇ ਤੋਂ, ਆਪਣੇ ਚੋਅ ਵਾਲੇ ਇਲਾਕੇ ਦੇ ਪਾਣੀ ਦੇ ਵਹਾਅ ਦੇ ਇਲਾਕੇ ਤੋਂ ਦੂਰ ਰੱਖੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਡਾ ਯੂਟਿਊਬ ਚੈਨਲ ਤੇ Facebook page B B C International Radio ਜਿਹੜਾ ਹੈਗਾ ਆ ਉਸ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲੈਣਾ।